ਮੁੱਖ ਮੰਤਰੀ ਸਾਹਿਬ ਨੇ ਇੱਕ ਪੰਪ ਤੇ ਗੱਡੀ ਰੁਕਵਾ ਲਈ।
ਹੂੰ।
ਉਹ ਕਹਿੰਦੇ ਅਮਲਾ ਫੱਲਾ ਜਦ ਉਤਰ ਕੇ ਗਿਆ ਤਾਂ ਕਹਿੰਦੇ ਜੀ ਪਖਾਨੇ ਤਾਂ ਗੰਦੇ ਨੇ। ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਚੱਲ ਅਗਲੇ ਪੰਪ ਤੱਕ ਚੱਲ ਜਾਓ।
ਹੂੰ।
ਤੇ ਅਗਲੇ ਪੰਪ ਤੇ ਗਏ, ਕਹਿੰਦੇ ਜੀ ਕਰਿੰਦਾ ਜੇਬ 'ਚ ਚਾਬੀ ਪਾ ਕੇ ਪਤਾ ਨਹੀਂ ਕਿੱਧਰ ਨੂੰ ਤੁਰਿਆ ਫਿਰਦਾ ਸੀ।
ਹੂੰ।
ਸੋ ਉੱਥੇ ਵੀ ਤਾਲਾ ਲੱਗਿਆ ਹੋਇਆ। ਤੇ ਕਹਿੰਦੇ ਮੁੱਖ ਮੰਤਰੀ ਸਾਹਿਬ ਨੂੰ ਗੁੱਸਾ ਆ ਗਿਆ ਤੇ ਮੁੱਖ ਮੰਤਰੀ ਸਾਹਿਬ ਨੇ ਪਖਾਨਿਆਂ ਦੇ ਦਰਵਾਜ਼ੇ ਖੁਲ੍ਹਾਉਣ ਲਈ ਚੀਫ ਸੈਕਟਰੀ ਸਾਹਿਬ ਨੂੰ ਫੋਨ ਮਿਲਾ ਲਿਆ ਕਿ ਚੀਫ ਸੈਕਟਰੀ ਸਾਹਿਬ ਕਰੋ ਕੁਛ, ਇਹ ਤਾਂ ਬਹੁਤ ਮਾੜਾ ਹਾਲ ਹੈ ਆਪਣੇ ਦਾ ਸਿਸਟਮ ਦਾ।
ਹੂੰ। ਜੀ।
ਬਈ ਜੇ ਹੁਣ ਚੌਪਰ ਚੋਂ ਉਤਰੋਗੇ ਥੱਲੇ, 5 ਸਟਾਰ ਹੋਟਲਾਂ ਦੇ ਪਖਾਨਿਆਂ ਚੋਂ ਨਿਕਲ ਕੇ ਸੜਕਾਂ ਤੇ ਆਓਗੇ ਤਾਂ ਤੁਹਾਨੂੰ ਲੋਕਾਂ ਦੇ ਮਸਲੇ ਪਤਾ ਲੱਗਣਗੇ।
ਹੂੰ।
ਸੋ ਚਲੋ ਮੁੱਖ ਮੰਤਰੀ ਸਾਹਿਬ ਆਏ ਤਾਂ ਸਹੀ ਧਰਾਤਲ ਤੇ, ਉਹਨਾਂ ਨੂੰ ਪਤਾ ਤਾਂ ਲੱਗਿਆ ਕਿ ਸਥਿਤੀ ਕੀ ਹੈ। ਵੈਸੇ ਵਿਜੇ ਜੀ, ਭਾਰਤ ਦੇ ਵਿੱਚ ਜਾਂ ਖਾਸ ਕਰ ਪੰਜਾਬ ਦੇ ਹਵਾਲੇ ਨਾਲ ਵੀ ਨੈਸ਼ਨਲ ਜਾਂ ਸਟੇਟ ਹਾਈਵੇ ਤੇ ਬਹੁ ਗਿਣਤੀ ਪੈਟਰੋਲ ਪੰਪਾਂ ਤੇ ਹੁਣ ਇਹ ਸਹੂਲਤ ਚੰਗੀ ਹੈ, ਚਾਹੇ ਉਹ ਪੀਣ ਵਾਲੇ ਪਾਣੀ ਦੀ ਹੋਵੇ ਚਾਹੇ ਪਖਾਨਿਆਂ ਦੀ ਹੋਵੇ।
ਜੀ।
ਇਹ ਤਾਂ ਕਈ ਵਾਰ ਮਾੜੀ ਕਿਸਮਤ ਨੂੰ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ ਇਹੋ ਜਿਹੇ ਪੰਪੇ ਟੱਕਰੇ, ਹੈ ਨਾ।
ਹੂੰ।
ਅਸਲ ਦੇ ਵਿੱਚ ਹੁਣ ਇੰਨਾ ਮਾੜਾ ਹਾਲ ਨਹੀਂ ਹੈ, ਚੰਗੀਆਂ ਸਹੂਲਤਾਂ ਨੇ ਪੰਪਾਂ ਵਾਲਿਆਂ ਤੇ, ਕਿਉਂਕਿ ਅਸੀਂ ਵੀ ਲੋਕ ਸੜਕਾਂ ਤੇ ਹੀ ਰਹਿਣ ਵਾਲੇ ਹਾਂ, ਆਪਾਂ ਸਾਰੇ ਮੀਡੀਆ ਵਾਲੇ ਨੂੰ ਤਾਂ ਅਸਲ ਰੋਜ਼ ਵਾਹ ਵਾਸਤਾ ਪੈਂਦਾ ਹੀ ਹੈ।
ਹੂੰ। ਹੂੰ।
ਹਾਂ, ਮੁੱਖ ਮੰਤਰੀ ਸਾਹਿਬ ਨੇ ਜਦੋਂ ਚੀਫ ਸੈਕਟਰੀ ਨੂੰ ਕਿਹਾ ਤੇ ਚੀਫ ਸੈਕਟਰੀ ਨੇ ਜਦੋਂ ਡੀਸੀਆਂ ਨੂੰ ਕਿਹਾ ਤੇ ਸਾਰੇ ਪੰਜਾਬ ਦੇ ਡੀਸੀਆਂ ਦੀ ਹਦਾਇਤ ਲਾਤੀ ਡੀਸੀਆਂ ਨੂੰ ਕਿ ਫਟਾਫਟ ਪਖਾਨੇ ਸਾਫ਼ ਕਰਾਓ, ਪਖਾਨੇ ਖੁਲਾਓ। ਚਲੋ ਇਸ ਬਹਾਨੇ ਹੀ ਸੀ ਜਿਹੜੇ ਉੱਕਾ ਦੁੱਕਾ ਪੰਪ ਵਾਲੇ ਗੜਬੜ ਵੀ ਕਰਦੇ ਹੋਣੇ, ਜਾਂ ਉਹ ਕਹਿੰਦੇ ਵੀ ਉਹਨੂੰ ਸਹੂਲਤ ਵਰਤਣ ਦਿਆਂਗੇ ਜਿਹੜਾ ਤੇਲ ਪਵਾਊਗਾ, ਹੈ ਨਾ, ਜਾਂ ਖਰਾਬ ਹੈ ਜੀ, ਬੰਦ ਹੈ ਜੀ, ਇਹ ਬਹਾਨਾ ਲਾ ਕੇ ਜਿਹੜੇ ਬਚਦੇ ਨੇ ਕਿ ਕਾਹਨੂੰ ਸਫਾਈ ਵਾਲੇ ਦੇ ਕਿਤੇ ਪੈਸੇ ਬਚਾਉਣੇ ਆ, ਉਹਨਾਂ ਦੇ ਵੀ ਬੂਹੇ ਖੁੱਲ੍ਹ ਗਏ।
ਹੂੰ। ਹੂੰ।
ਔਰ ਜਿਹੜਾ ਪੰਪ ਗੰਦਾ ਮਿਲਿਆ ਸੀ ਉਹਨੂੰ ਕਹਿੰਦੇ 30-35 ਹਜ਼ਾਰ ਜੁਰਮਾਨਾ ਕਰਤਾ, ਤੇ ਜਿਹੜਾ ਤਾਲਾ ਮਿਲਿਆ ਸੀ ਉਹਨੂੰ ਅਜੇ ਤਾੜਨਾ ਹੀ ਕੀਤੀ ਹੈ।
ਹੂੰ। ਹੂੰ।
ਸੋ ਇਸ ਹਵਾਲੇ ਨਾਲ ਹੀ ਚਲੋ ਲੋਕਾਂ ਲਈ ਸਹੂਲਤ ਹੋਰ ਵਧੀਆ ਹੋ ਗਈ। ਹੁਣ 2, 4, 6 ਮਹੀਨੇ ਅਸਰ ਤਾਂ ਰਹੂਗਾ ਇਸ ਕੰਮ ਦਾ ਕਿ ਘੱਟੋ ਘੱਟ ਪੰਪ ਵਾਲਿਆਂ ਨੂੰ ਡਰ ਰਹੂਗਾ। ਮੈਂ ਕਹਿੰਦਾ ਐਂ ਗਾਹੇ ਬਗਾਹੇ ਇਹੀ ਕੰਮ ਫੜ ਲਓ, ਜ਼ਰੂਰੀ ਹੈ ਕਿਸੇ ਹੋਟਲ 'ਚ ਜਾ ਕੇ ਗੱਡੀ ਰੋਕਣੀ ਹੈ, ਹੈ ਨਾ, ਜਾਂ ਕਿਸੇ ਟਿਕਾਣੇ 'ਤੇ ਰੋਕਣੀ ਹੈ।
ਹੂੰ। ਹੂੰ।
ਤੋ ਇੱਦਾਂ ਜੇ ਮੁੱਖ ਮੰਤਰੀ ਸਾਹਿਬ ਇਹ ਚੀਜ਼ਾਂ ਚੈੱਕ ਕਰਨ ਲੱਗ ਜਾਣ ਤਾਂ ਕਿੰਨਾ ਕੁਛ ਐਂ ਦਰੁਸਤ ਹੋ ਜਾਂਦਾ।
ਜੀ।
ਵਿਜੇ ਜੀ, ਸਾਡੇ ਤਾਂ ਇਹ ਵੀ ਹੈ ਕਿ ਜੇ ਕੋਈ ਸੜਕ ਟੁੱਟੀ ਹੋਵੇ ਨਾ, ਨਹੀਂ ਬਣ ਰਹੀ, ਤਾਂ ਪਿੰਡਾਂ ਦੇ ਲੋਕ ਜਾਂ ਸੰਸਥਾਵਾਂ ਵਾਲੇ ਸਲਾਹ ਕਰਦੇ ਆ, ਯਾਰ ਕਿਸੇ ਮੰਤਰੀ ਮੁੱਖ ਮੰਤਰੀ ਨੂੰ ਸੱਦ ਲਓ ਕਿਸੇ ਸਮਾਗਮ ਤੇ, ਜੇ ਉਹਨੇ ਆਉਣਾ ਹੋਊਗਾ ਤਾਂ ਪਹਿਲਾਂ ਸੜਕ ਤਾਂ ਬਣ ਜੂਗੀ, ਹੁਣ ਤਾਂ ਬਣਦੀ ਨਹੀਂ।
ਹੂੰ। ਹੂੰ। ਹੂੰ।